ਸਿੱਖ ਕੌਮ ਦੇ ਮਹਾਨ ਜਰਨੈਲ baba banda singh bahadur ਨੇ ਇਸ ਜਗ੍ਹਾ ਤੇ ਸੂਬਾ ਸਰਹੰਦ ਵਜ਼ੀਰ ਖਾਨ ਦੇ ਨਾਲ ਲੜੀ ਸੀ ਜੰਗ। ਸੂਬਾ ਸਰਹੰਦ ਵਜ਼ੀਰ ਖਾਨ ਦੇ ਹੁਕਮ ਤੇ ਹੀ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਮਹਾਰਾਸ਼ਟਰ ਦੇ ਵਿੱਚ ਮਾਧੋ ਦਾਸ ਬੈਰਾਗੀ ਨਾਲ ਮੁਲਾਕਾਤ ਵੇਲੇ ਗੁਰੂ ਸਾਹਿਬ ਨੇ ਉਹਨਾਂ ਨੂੰ ਲੋਕਾਂ ਤੇ ਹੁੰਦੇ ਜ਼ੁਲਮ ਦਾ ਨਿਪਟਾਰਾ ਕਰਨ ਦੀ ਗੱਲ ਕਹੀ ਤੇ ਸਿੱਖਾਂ ਦੀ ਰਾਜਸੀ ਅਗਵਾਈ ਦਾ ਵੀ ਹੁਕਮ ਦਿੱਤਾ। ਮਾਧੋ ਦਾਸ ਬੈਰਾਗੀ ਜਦੋਂ ਅੰਮ੍ਰਿਤ ਛਕ ਕੇ banda singh bahadur ਬਣੇ ਤਾਂ ਗੁਰੂ ਸਾਹਿਬ ਵੱਲੋਂ ਤੀਰਾਂ ਦਾ ਭੱਥਾ ਆਪ ਜੀ ਨੂੰ ਦਿੱਤਾ ਗਿਆ ਤੇ ਨਾਲ ਹੀ ਆਪ ਜੀ ਦੇ ਨਾਲ ਪੰਜ ਸਿੰਘ, ਜਿਨ੍ਹਾਂ ਦੇ ਵਿੱਚ ਭਾਈ ਵਿਨੋਦ ਸਿੰਘ, ਭਾਈ ਕਾਹਨ ਸਿੰਘ, ਭਾਈ ਬਾਜ ਸਿੰਘ, ਭਾਈ ਦਇਆ ਸਿੰਘ ਅਤੇ ਭਾਈ ਰਣ ਸਿੰਘ ਨੂੰ ਪੰਜਾਬ ਭੇਜਿਆ। ਗੁਰੂ ਸਾਹਿਬ ਵੱਲੋਂ ਕੁਝ ਹੁਕਮਨਾਮੇ ਵੀ ਪੰਜਾਬ ਦੇ ਸਿੱਖਾਂ ਦੇ ਨਾਮ ਭੇਜੇ ਗਏ। ਪੰਜਾਬ ਆਉਂਦਿਆਂ ਸਭ ਤੋਂ ਪਹਿਲਾ ਹਮਲਾ baba banda singh bahadur ਨੇ ਸੋਨੀਪਤ ਤੇ ਕੀਤਾ। ਫਿਰ ਕੈਥਲ, ਸਮਾਣਾ, ਘੁੜਾਮ, ਕਪੂਰੀ ਤੇ ਸਡੌਰੇ ਉੱਤੇ ਜਿੱਤ ਪ੍ਰਾਪਤ ਕਰਨ ਤੋਂ ਬਾਅਦ baba banda singh bahadur ਨੇ ਸਰਹਿੰਦ ਦਾ ਰੁਖ ਕੀਤਾ। ਇਹ ਯੁੱਧ ਚੱਪੜ ਚਿੜੀ ਦੇ ਇਸ ਮੈਦਾਨ ਦੇ ਵਿੱਚ ਹੋਇਆ। ਮਈ ਮਹੀਨੇ 1710 ਈਸਵੀ ਦੇ ਵਿੱਚ ਵਜ਼ੀਰ ਖਾਨ ਦੀ 20,000 ਫੌਜ ਦੇ ਨਾਲ ਸਿੱਖ ਫੌਜਾਂ, ਜੋ ਕਿ ਬਹੁਤ ਘੱਟ ਗਿਣਤੀ ਦੇ ਵਿੱਚ ਸਨ, ਇਸ ਜਗ੍ਹਾ ਜਾਣੀ ਕਿ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਆਹਮੋ ਸਾਹਮਣੇ ਹੋਈਆਂ। baba banda singh bahadur ਨੇ ਫੌਜਾਂ ਨੂੰ ਦੋ ਧੜਿਆਂ ਦੇ ਵਿੱਚ ਵੰਡਿਆ, ਇੱਕ ਮਲਵਈ ਸਿੱਖਾਂ ਦਾ ਧੜਾ ਤੇ ਦੂਸਰਾ ਮਝੈਲ ਸਿੱਖਾਂ ਦਾ, ਅਤੇ ਖੁਦ ਦੋਹਾਂ ਦੀ ਅਗਵਾਈ ਵੀ ਕੀਤੀ। ਇਸ ਯੁੱਧ ਵਿੱਚ ਵਜ਼ੀਰ ਖਾਨ ਦੀ ਸੈਨਾ ਦੀ ਵੱਡੀ ਹਾਰ ਹੋਈ ਅਤੇ ਵਜ਼ੀਰ ਖਾਨ ਮਾਰਿਆ ਗਿਆ। ਸਿੱਖਾਂ ਨੇ ਵਜ਼ੀਰ ਖਾਨ ਦੀ ਫੌਜ ਕੋਲੋਂ ਹਾਥੀ, ਘੋੜੇ ਅਤੇ ਤੋਪਾਂ ਵੀ ਖੋਹ ਲਈਆਂ ਅਤੇ ਬਾਅਦ ਵਿੱਚ baba banda singh bahadur ਨੇ ਸੁੱਚਾ ਨੰਦ ਦਾ ਵੀ ਸੋਧਾ ਲਗਾਇਆ, ਜਿਸ ਨੇ ਵਜ਼ੀਰ ਖਾਨ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਲਈ ਉਕਸਾਇਆ ਸੀ। ਸਰਹਿੰਦ ਕਬਜ਼ੇ ਤੋਂ ਬਾਅਦ baba banda singh bahadur ਵੱਲੋਂ ਦੁਆਬੇ ਦਾ ਰੁਖ ਕੀਤਾ ਗਿਆ। ਫਿਰ ਅੰਮ੍ਰਿਤਸਰ ਸਾਹਿਬ, ਬਟਾਲਾ, ਕਲਾਨੌਰ, ਪਠਾਨਕੋਟ ਤੇ ਵੀ ਖਾਲਸਾਈ ਝੰਡੇ ਝੁਲਾ ਦਿੱਤੇ। ਖਾਲਸੇ ਦੀ ਚੜ੍ਹਦੀ ਕਲਾ ਮੁਗਲਾਂ ਤੋਂ ਸਹਾਰੀ ਨਾ ਗਈ ਤੇ ਮੁਗਲ ਬਾਦਸ਼ਾਹ ਬਹਾਦਰ ਸ਼ਾਹ ਨੇ ਸਿੱਖਾਂ ਦੀ ਤਾਕਤ ਨੂੰ ਖਤਮ ਕਰਨ ਲਈ ਵੱਡੀ ਸੈਨਾ ਨਾਲ ਪੰਜਾਬ ਵੱਲ ਕੂਚ ਕੀਤਾ। ਪਰ ਉਦੋਂ ਤੱਕ baba banda singh bahadur ਕੁੱਲੂ ਅਤੇ ਮੰਡੀ ਦੇ ਵਿੱਚ ਵੀ ਆਪਣੀ ਜਿੱਤ ਦੇ ਝੰਡੇ ਝੁਲਾ ਚੁੱਕੇ ਸਨ। ਦਿੱਲੀ ਦੇ ਬਾਦਸ਼ਾਹ ਬਹਾਦਰ ਸ਼ਾਹ ਦੀ ਮੌਤ ਤੋਂ ਬਾਅਦ ਫਰੁਖਸੀਆਰ ਨਵਾਂ ਬਾਦਸ਼ਾਹ ਬਣਿਆ। ਉਸ ਨੇ ਜਲਦੀ ਹੀ ਸਿੱਖਾਂ ਨੂੰ ਕੁਚਲਣ ਦਾ ਫੈਸਲਾ ਲਿਆ ਤੇ ਅਬਦੁਲ ਸਮਦ ਖਾਨ ਨੂੰ ਪੰਜਾਬ ਦਾ ਗਵਰਨਰ ਨਿਯੁਕਤ ਕੀਤਾ। baba banda singh bahadur ਨੂੰ ਮੁਗਲ ਫੌਜਾਂ ਨੇ ਗੁਰਦਾਸ ਨੰਗਲ ਦੀ ਗੜ੍ਹੀ ਵਿੱਚ ਘੇਰਾ ਪਾਇਆ ਤੇ ਇਹ ਘੇਰਾਬੰਦੀ 8 ਮਹੀਨੇ ਲਗਾਤਾਰ ਰਹੀ। ਸਿੱਖਾਂ ਕੋਲ ਖਾਣ ਪੀਣ ਦਾ ਕੋਈ ਪ੍ਰਬੰਧ ਨਾ ਰਿਹਾ ਤੇ baba banda singh bahadur ਨੂੰ 200 ਸਿੰਘਾਂ ਸਮੇਤ ਗ੍ਰਿਫਤਾਰ ਕਰ ਲਿਆ ਗਿਆ।
ਪਿੰਜਰੇ ਵਿੱਚ ਬੰਦ ਕੀਤਾ ਗਿਆ ਤੇ ਜੰਜੀਰਾਂ ਦੇ ਨਾਲ ਜਕੜਿਆ ਗਿਆ। ਲਾਹੌਰ ਦੇ ਸੂਬੇਦਾਰ ਵੱਲੋਂ ਹੋਰ ਸਿੱਖਾਂ ਦੀ ਵੀ ਗ੍ਰਿਫਤਾਰੀ ਕੀਤੀ ਗਈ, ਜੋ ਕਿ ਕੁੱਲ 740 ਦੇ ਕਰੀਬ ਪਹੁੰਚੀ। ਸਭ ਨੂੰ ਸੰਗਲਾਂ ਦੇ ਨਾਲ ਬੰਨ੍ਹ ਕੇ ਦਿੱਲੀ ਭੇਜਿਆ ਗਿਆ। ਦਿੱਲੀ ਕੋਤਵਾਲੀ ਦੇ ਸਾਹਮਣੇ ਹਰ ਰੋਜ਼ 100 ਦੀ ਗਿਣਤੀ ਦੇ ਹਿਸਾਬ ਨਾਲ ਸਿੱਖਾਂ ਨੂੰ ਸ਼ਹੀਦ ਕੀਤਾ ਜਾਂਦਾ ਸੀ। ਇਹ ਸ਼ਹੀਦੀ ਅਸਥਾਨ ਕੁਤਬ ਮੀਨਾਰ ਤੋਂ ਕੋਈ 1.5 ਮੀਲ ਦੀ ਦੂਰੀ ਤੇ ਸਥਿਤ ਹੈ। ਮਹਿਰੋਲੀ ਇਲਾਕੇ ਦਾ ਨਾਮ ਹੈ ਤੇ ਇੱਥੇ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਹੈ। ਤਕਰੀਬਨ 3 ਮਹੀਨੇ ਬਾਅਦ baba banda singh bahadur, ਉਹਨਾਂ ਦੇ ਪੁੱਤਰ ਅਜੈ ਸਿੰਘ ਅਤੇ ਬਾਕੀ ਸਾਥੀ ਬਾਜ ਸਿੰਘ, ਫਤਿਹ ਸਿੰਘ, ਅਲੀ ਸਿੰਘ, ਗੁਲਾਬ ਸਿੰਘ ਨੂੰ ਸ਼ਹੀਦ ਕਰਨ ਦਾ ਵੀ ਦਿਨ ਆਇਆ। ਇਸ ਦਿਨ baba banda singh bahadur ਦੇ ਪੁੱਤਰ ਅਜੈ ਸਿੰਘ ਦਾ ਕਲੇਜਾ ਕੱਢ ਕੇ ਆਪ ਜੀ ਦੇ ਮੂੰਹ ਵਿੱਚ ਵੀ ਪਾਇਆ ਗਿਆ ਤੇ ਆਪ ਜੀ ਦੇ ਸਰੀਰ ਨੂੰ ਜਮੂਰਾਂ ਨਾਲ ਨੋਚ ਕੇ ਸ਼ਹੀਦ ਕਰ ਦਿੱਤਾ ਗਿਆ। baba banda singh bahadur ਦੀ ਇਸ ਲਾਸਾਨੀ ਸ਼ਹਾਦਤ ਨੂੰ ਅਸੀਂ ਕੋਟ-ਕੋਟ ਪ੍ਰਣਾਮ ਕਰਦੇ ਹਾਂ।